ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਦੋ ਉਪਾਅ ਲੈ ਕੇ ਆਈ ਹਾਂ। ਇੱਕ ਉਪਾਅ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਘਰ ਵਿੱਚ ਹਮੇਸ਼ਾ ਲੜਾਈ ਝਗੜੇ ਦਾ ਮਾਹੌਲ ਬਣਿਆ ਰਹਿੰਦਾ ਹੈ। ਸਭ ਲੋਕ ਘਰ ਵਿੱਚ ਰਹਿੰਦੇ ਇਕੱਠੇ ਹਨ, ਪਰ ਫਿਰ ਵੀ ਹਮੇਸ਼ਾ ਕਲਾ ਕਲੇਸ਼ ਦਾ ਮਾਹੌਲ ਬਣਿਆ ਰਹਿੰਦਾ ਹੈ। ਇੱਕ ਦੂਸਰੇ ਨੂੰ ਖਾਣ ਨੂੰ ਸਾਰੇ ਪੈਂਦੇ ਹਨ ਤੇ ਜਰਾ ਜਿੰਨੀ ਗੱਲ ਤੇ ਬਹੁਤ ਵੱਡਾ ਘਰ ਵਿੱਚ ਕਲੇਸ਼ ਮਚ ਜਾਂਦਾ ਹੈ। ਉਸ ਕਲਾ ਕਲੇਸ਼ ਨੂੰ ਖਤਮ ਕਰਨ ਵਾਸਤੇ ਇੱਕ ਉਪਾਅ ਹੈ ਤੇ ਦੂਸਰਾ ਉਪਾਅ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦੇ ਘਰ ਵਿੱਚ ਬਰਕਤ ਪੈਸੇ ਦੀ ਬਿਲਕੁਲ ਨਹੀਂ ਹੈ। ਪੈਸਾ ਆਂਦਾ ਹੈ ਪਰ ਕਿਵੇਂ ਕਿੱਧਰ ਉੜ ਜਾਂਦਾ ਹੈ ਪਤਾ ਨਹੀਂ ਚੱਲਦਾ। ਬਿਮਾਰੀ ਵਿੱਚ, ਘਰ ਦੀ ਕੋਈ ਵੱਡੀ ਚੀਜ਼ ਖਰਾਬ ਹੋ ਜਾਵੇ, ਇਸ ਤਰ੍ਹਾਂ ਪੈਸਾ ਉੜ ਜਾਂਦਾ ਹੈ। ਕੋਈ ਜਿਹੜਾ ਘਰ ਦੀ ਦੁਕਾਨ ਹੈ ਜਾਂ ਬਿਜ਼ਨਸ ਹੈ, ਵਪਾਰ ਹੈ, ਚੱਲ ਨਹੀਂ ਰਿਹਾ ਹੈ, ਪਹਿਲੇ ਬਹੁਤ ਚੱਲ ਰਿਹਾ ਸੀ, ਹੁਣ ਨਹੀਂ ਚੱਲ ਰਿਹਾ ਹੈ। ਦੂਸਰਾ ਉਪਾਅ ਉਸ ਵਾਸਤੇ ਹੈ। ਤੇ ਇਹਨਾਂ ਦੋਨਾਂ ਉਪਾਅ ਅਗਰ ਤੁਸੀਂ ਚਾਹੁੰਦੇ ਹੋ, ਤੁਸੀਂ ਉਸ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ, ਉਸ ਦੇ ਵਾਸਤੇ ਤੁਹਾਨੂੰ ਮੇਰੀ ਵੀਡੀਓ ਵਿੱਚ ਅੰਤ ਤੱਕ ਬਣੇ ਰਹਿਣਾ ਪਏਗਾ। ਤੇ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜੇਕਰ ਮੇਰੀ ਵੀਡੀਓ 'ਚ ਦਿੱਤੀ ਗਈ ਜਾਣਕਾਰੀ, ਵੀਡੀਓ ਵਿੱਚ ਦੱਸਿਆ ਗਿਆ ਉਪਾਅ ਪਸੰਦ ਆਂਦਾ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਆ ਕਰੋ। ਤੇ ਹੁਣ ਗੱਲ ਕਰਦੇ ਹਾਂ ਉਹਨਾਂ ਉਪਾਅ ਦੇ ਬਾਰੇ। ਪਹਿਲਾ ਉਪਾਅ, ਜਿਨ੍ਹਾਂ ਦੇ ਘਰ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, ਲੜਾਈ ਝਗੜਾ ਰਹਿੰਦਾ ਹੈ, ਉਹਨਾਂ ਨੇ ਕੀ ਕਰਨਾ ਹੈ? ਸਭ ਤੋਂ ਪਹਿਲੇ ਇੱਕ ਕਪੂਰ ਲੈਣਾ ਹੈ, ਵੱਡਾ ਵਾਲਾ ਕਪੂਰ, ਠੀਕ ਹੈ। ਕਪੂਰ ਬਹੁਤ ਟਾਈਪ ਦੇ ਬਾਜ਼ਾਰ ਚੋਂ ਮਿਲਦੇ ਹਨ, ਛੋਟੇ ਛੋਟੇ ਟੁਕੜਿਆਂ ਵਾਲਾ ਕਪੂਰ ਨਹੀਂ ਲੈਣਾ ਹੈ। ਵੱਡਾ ਜਿਹੜਾ ਟੁਕੜਾ ਹੁੰਦਾ ਹੈ ਕਪੂਰ ਦਾ, ਉਹ ਤੁਸੀਂ ਬਾਜ਼ਾਰ ਤੋਂ ਲੈ ਕੇ ਆ ਜਾਓ ਤੇ ਉਸ ਦੇ ਤੁਸੀਂ ਚਾਰ ਟੁਕੜੇ ਕਰਨੇ ਹਨ, ਠੀਕ ਹੈ। ਟੁਕੜੇ ਕਰਨ ਵੇਲੇ ਕਪੂਰ ਦੇ ਬਰਾਬਰ ਨਹੀਂ ਹੋਣਗੇ ਕਿਉਂਕਿ ਉਹ ਬਹੁਤ ਨਰਮ ਹੁੰਦਾ ਹੈ, ਤਾਂ ਉਸ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ ਹੈ। ਉਸ ਕਪੂਰ ਦੇ ਤੁਸੀਂ ਚਾਰ ਹਿੱਸੇ ਕਰ ਲੈਣੇ ਹਨ ਤੇ ਜਿਹੜੇ ਤੁਸੀਂ ਚਾਰ ਹਿੱਸੇ ਕਰਨੇ ਹਨ, ਤੁਸੀਂ ਇੱਕ ਦੀਵੇ ਵਿੱਚ ਇਹਨਾਂ ਚਾਰ ਹਿੱਸਿਆਂ ਨੂੰ, ਕਪੂਰ ਦੇ ਹਿੱਸਿਆਂ ਨੂੰ ਰੱਖ ਲੈਣਾ ਹੈ ਤੇ ਆਪਣੇ ਘਰ ਦੇ ਚਾਰ ਕੋਨੇ, ਠੀਕ ਹੈ, ਚਾਰ ਕੋਨਿਆਂ ਵਿੱਚ ਉਸ ਰੱਖ ਕੇ ਉਸ ਨੂੰ ਤੁਸੀਂ ਜਲਾ ਦੇਣਾ ਹੈ। ਤੁਸੀਂ ਅਜਮਾ ਕੇ ਦੇਖ ਲੈਣਾ, ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਜਿਸ ਇਨਸਾਨ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਲੜਾਈ ਝਗੜੇ ਕਰਦਾ ਹੈ, ਉਹ ਇਨਸਾਨ ਦਾ ਗੁੱਸਾ ਇੱਕਦਮ ਸ਼ਾਂਤ ਹੋ ਜਾਏਗਾ। ਇਹ ਤੁਸੀਂ ਕਮ ਸੇ ਕਮ 11 ਦਿਨ ਕਰਨਾ ਹੈ ਤਾਂ ਉਸ ਬੰਦੇ ਦਾ ਗੁੱਸਾ ਸ਼ਾਂਤ ਹੋ ਜਾਏਗਾ। ਤੇ ਨਾਲ ਦੇ ਨਾਲ ਜਿਸ ਵੇਲੇ ਤੁਹਾਡੇ ਘਰ ਵਿੱਚ ਇਹ ਕਲੇਸ਼ ਹੋ ਰਿਹਾ ਹੈ ਤੇ ਹੋ ਸਕੇ ਤਾਂ ਉਸੇ ਵੇਲੇ ਹੀ ਤੁਸੀਂ ਇਹ ਕਪੂਰ ਜਾ ਕੇ ਚਾਰੋਂ ਕੋਨਿਆਂ ਵਿੱਚ ਰੱਖ ਕੇ ਜਲਾ ਦੇਣਾ। ਤੁਸੀਂ ਦੇਖੋਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਪੂਰ ਜਲ ਕੇ ਖਤਮ ਹੋਏਗਾ, ਉਸੇ ਤਰ੍ਹਾਂ ਹੀ ਉਸ ਬੰਦੇ ਦਾ ਗੁੱਸਾ ਵੀ ਇੱਕਦਮ ਜਲ ਕੇ ਸ਼ਾਂਤ ਹੋ ਜਾਏਗਾ।
ਇਹ ਤਾਂ ਹੋ ਗਿਆ ਪਹਿਲਾ ਉਪਾਅ। ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ, ਜੋ ਕਿ ਸਾਡੇ ਘਰ ਵਿੱਚ ਹਰ ਇੱਕ ਘਰ ਦਾ ਇਹ ਪਰੇਸ਼ਾਨੀ ਹੈ, ਪੈਸਿਆਂ ਦੀ ਪਰੇਸ਼ਾਨੀ ਅੱਜ ਕੱਲ੍ਹ ਸਾਰੇ ਘਰਾਂ ਵਿੱਚ ਹੈ ਤੇ ਇਹ ਉਪਾਅ ਉਸਦੇ ਵਾਸਤੇ ਹੀ ਹੈ। ਪੈਸਿਆਂ ਦੀ ਪਰੇਸ਼ਾਨੀ ਦੂਰ ਕਰਨੀ ਹੈ ਜਾਂ ਆਪਣੀ ਦੁਕਾਨ ਦੀ, ਵਪਾਰ ਦੀ, ਕੋਈ ਵੀ ਕਿਸਮ ਦੀ ਪੈਸਿਆਂ ਸੰਬੰਧੀ ਪਰੇਸ਼ਾਨੀ ਹੈ ਤਾਂ ਇਸ ਉਪਾਅ ਨਾਲ ਦੂਰ ਹੋਏਗੀ। ਕਰਨਾ ਕੀ ਹੈ, ਤੁਸੀਂ ਇੱਕ ਕੱਚ ਦਾ ਗਿਲਾਸ ਲੈਣਾ ਹੈ। ਜੇ ਕੱਚ ਦਾ ਗਿਲਾਸ ਆਸਾਨੀ ਨਾਲ ਤਾਂ ਸਾਡੇ ਘਰਾਂ ਵਿੱਚ ਹੁੰਦਾ ਹੀ ਹੈ, ਜੇ ਨਹੀਂ ਵੀ ਹੈ ਤਾਂ ਤੁਸੀਂ ਇੱਕ ਕੱਚ ਦੀ ਕਟੋਰੀ ਲੈ ਸਕਦੇ ਹੋ, ਪਰ ਲੈਣਾ ਆਪਾਂ ਗਲਾਸ ਕੱਚ ਦਾ ਹੀ ਹੈ, ਠੀਕ ਹੈ। ਜਾਂ ਕਟੋਰੀ ਜਾਂ ਗਿਲਾਸ ਲੈ ਰਹੇ ਹੋ, ਉਹ ਕੱਚ ਦਾ ਹੀ ਹੋਣਾ ਚਾਹੀਦਾ ਹੈ। ਉਸ ਦੇ ਅੰਦਰ ਤੁਸੀਂ 2-3 ਟੁਕੜੇ ਕਪੂਰ ਦੇ ਪਾਣੇ ਹੈ, ਵੱਡੇ ਵਾਲੇ ਸਾਈਜ਼ ਦੇ ਹੀ ਕਪੂਰ ਦੇ ਟੁਕੜੇ ਲੈਣੇ ਹੈ, ਉਹ ਪਾ ਦੇਣੇ ਹੈ। ਫਿਰ ਉਸ ਤੋਂ ਬਾਅਦ ਇੱਕ ਫਿਟਕਰੀ ਦਾ ਟੁਕੜਾ, ਜਿੰਨਾ ਕਪੂਰ ਹੈ ਉਸ ਦੇ ਬਰਾਬਰ ਹੀ, ਇਸ ਤਰ੍ਹਾਂ ਕੋਈ ਇੰਨਾ ਨਹੀਂ ਹੈ ਕਿ ਕਪੂਰ ਜਿੰਨਾ ਹੋਵੇ ਉਹੀ, ਮੇਰੇ ਕਹਿਣ ਦਾ ਮਤਲਬ ਹੈ ਕਿ ਜਿੰਨਾ ਕਪੂਰ ਪਾ ਰਹੇ ਹੋ ਉਨੀ ਫਿਟਕਰੀ ਪਾ ਦਿਓ, ਜ਼ਿਆਦਾ ਵੱਡੀ ਫਿਟਕਰੀ ਦਾ ਟੁਕੜਾ ਨਾ ਪਾਣਾ, ਉਹ ਪਾ ਦਿਓ। ਔਰ ਤੀਸਰੇ ਨੰਬਰ 'ਤੇ ਤੁਸੀਂ ਪਾਣਾ ਹੈ ਉਹਦੇ ਅੰਦਰ ਸਮੁੰਦਰੀ ਨਮਕ, ਠੀਕ ਹੈ, ਉਹ ਪਾ ਦਿਓ। ਇੱਕ ਗਲਾਸ ਜਾਂ ਕਟੋਰੀ ਜੋ ਵੀ ਲਿੱਤੀ ਹੈ, ਤਿੰਨ ਚੀਜ਼ਾਂ ਪਾਣੀਆਂ ਹਨ ਉਹਦੇ ਵਿੱਚ, ਇੱਕ ਕਪੂਰ ਦਾ ਟੁਕੜਾ ਵੱਡਾ ਵਾਲਾ, ਇੱਕ ਫਿਟਕਰੀ ਦਾ ਟੁਕੜਾ ਤੇ ਇੱਕ ਸਮੁੰਦਰੀ ਨਮਕ। ਇਹ ਤਿੰਨ ਚੀਜ਼ਾਂ ਪਾ ਕੇ ਤੁਸੀਂ ਉਸ ਨੂੰ ਢੱਕ ਕੇ ਆਪਣੇ ਘਰ ਵਿੱਚ ਰੱਖ ਸਕਦੇ ਹੋ। ਆਪਣੇ ਘਰ ਵਿੱਚ ਤੁਹਾਨੂੰ ਪੈਸੇ ਚਾਹੀਦੇ ਹਨ ਤਾਂ ਘਰ ਵਿੱਚ ਰੱਖੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਦੁਕਾਨ ਤੇ ਜੇ ਕਿਸੇ ਨੇ ਕੰਮ ਬੰਦ ਦਿੱਤਾ ਹੈ, ਪੈਸਾ ਨਹੀਂ ਆ ਰਿਹਾ ਹੈ, ਗ੍ਰਾਹਕ ਨਹੀਂ ਆ ਰਹੇ ਹਨ, ਤਾਂ ਇਹ ਕਟੋਰੀ ਜਾਂ ਗਿਲਾਸ ਤੁਸੀਂ ਜਾ ਕੇ, ਜੇ ਤੁਹਾਡਾ ਠੇਲਾ ਹੈ ਜਾਂ ਦੁਕਾਨ ਹੈ, ਜੋ ਵੀ ਹੈ, ਇੱਕ ਕੋਨੇ ਵਿੱਚ ਜਾ ਕੇ ਇਸ ਨੂੰ ਰੱਖ ਦੇਣਾ ਹੈ। ਢੱਕ ਕੇ ਜ਼ਰੂਰ ਰੱਖਣਾ, ਕਿਉਂਕਿ ਨਹੀਂ ਤਾਂ ਕਪੂਰ ਬਹੁਤ ਜਲਦੀ ਉੜ ਜਾਂਦਾ ਹੈ। ਉਸ ਨੂੰ ਦੁਕਾਨ ਤੇ ਜਾਂ ਠੇਲੇ ਤੇ ਜਿੱਥੇ ਵੀ ਰੱਖ ਰਹੇ ਹੋ, ਆਪਣੀ ਫੈਕਟਰੀ ਵਿੱਚ ਰੱਖ ਰਹੇ ਹੋ, ਆਪਣੇ ਘਰ ਵਿੱਚ ਰੱਖ ਰਹੇ ਹੋ, ਜਿੱਥੇ ਵੀ ਰੱਖ ਰਹੇ ਹੋ, ਢੱਕ ਕੇ ਰੱਖੋ ਤੇ ਉੱਥੇ ਪਿਆ ਰਹਿਣ ਦਿਓ। ਤੁਸੀਂ ਦੇਖੋਗੇ ਆਪਣੇ ਆਪ ਉਹ ਜਿਹੜਾ ਅਸੀਂ ਉਸ ਦੇ ਅੰਦਰ ਕਪੂਰ ਪਾਇਆ ਹੈ, ਕਪੂਰ ਦਾ ਇੰਨਾ ਜ਼ਿਆਦਾ ਸ਼ਕਤੀਸ਼ਾਲੀ, ਜਿਹੜੇ ਵੀ totke ਜਾਂ ਉਪਾਅ ਹੁੰਦੇ ਹਨ ਉਸ ਦੇ ਵਿੱਚ ਕਪੂਰ ਬਹੁਤ ਸ਼ਕਤੀਸ਼ਾਲੀ ਮੰਨਿਆ ਗਿਆ ਹੈ। ਉਹ ਪੈਸੇ ਨੂੰ ਚੁੰਬਕ ਵਾਂਗ ਖਿੱਚਦਾ ਹੈ ਔਰ ਤੁਸੀਂ ਦੇਖੋਗੇ ਕਿ ਜਿਹੜੀ ਫਿਟਕਰੀ ਪਾਈ ਹੈ, ਤੁਹਾਡੇ ਜਿਹੜੇ ਵੀ ਦੁਕਾਨ ਤੇ ਜਾਂ ਘਰ ਵਿੱਚ ਮਾੜੀਆਂ ਜਿਹੜੀਆਂ ਚੀਜ਼ਾਂ ਆ ਗਈਆਂ ਹਨ, ਉਹਨਾਂ ਦਾ ਪ੍ਰਭਾਵ ਹੋ ਗਿਆ ਹੈ, ਉਸ ਨੂੰ ਕੱਢ ਕੇ ਬਾਹਰ ਸੁੱਟ ਦੇਗੀ। ਔਰ ਸੇਂਧਾ ਨਮਕ ਵੀ, ਸੇਂਧਾ ਨਮਕ ਜਾਂ ਸਮੁੰਦਰੀ ਨਮਕ ਜਿਹੜਾ ਵੀ ਤੁਸੀਂ ਉੱਥੇ ਪਾਇਆ ਹੈ, ਉਹ ਵੀ ਤੁਹਾਡੇ ਘਰ ਵਿੱਚੋਂ ਨੈਗੇਟਿਵ ਚੀਜ਼ਾਂ ਕੱਢ ਕੇ, ਮਾੜੀਆਂ ਚੀਜ਼ਾਂ ਕੱਢ ਕੇ ਘਰ ਵਿੱਚ ਅੱਛਾ ਪ੍ਰਭਾਵ ਲੈ ਕੇ ਆਏਗੀ, ਪੋਜ਼ੀਟਿਵ ਪ੍ਰਭਾਵ ਲੈ ਕੇ ਆਏਗੀ। ਉਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਏਗਾ, ਦੁਕਾਨ, ਵਪਾਰ ਜਿੱਥੇ ਵੀ ਰੱਖਿਆ ਹੈ ਬਹੁਤ ਪੈਸਾ ਆਏਗਾ। ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੋ ਉਪਾਅ ਦੱਸੇ ਹਨ, ਘਰ ਦੀ ਲੜਾਈ ਝਗੜੇ ਖਤਮ ਕਰਨ ਵਾਲਾ ਉਪਾਅ ਤੇ ਦੂਸਰਾ ਘਰ ਵਿੱਚ ਪੈਸਾ ਲਿਆਉਣ ਵਾਲਾ ਉਪਾਅ।
ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੈ, ਉਪਾਅ ਚੰਗਾ ਲੱਗਿਆ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ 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 ਲਗਾਇਆ ਕਰੋ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।